ਹਾਂਜੀ, ਹੋਰ ਜੀ ਭਰਾ ਜੀ ਸੁਣਾਓ ਕਿੱਦਾਂ? ਸਾਰੇ ਠੀਕ ਠਾਕ ਹੈ ਜੀ? ਚਾਦਰ ਸੁੱਟ ਗਈ ਸੀ ਭਰਾ ਜੀ। ਤੇ ਇਹ ਮੈਂ ਏਸੀ ਦੇ ਕੱਪੜੇ ਪਵਾ ਰਿਹਾ ਜੀ। ਆਪਣਾ ਅੱਜ ਵਾਲਾ ਜਿਹੜਾ ਵਲੋਗ ਹੈ, ਉਹ ਤਾਂ ਗਿਆ ਪੈ, ਠੀਕ ਹੈ, ਇਹ ਤੁਸੀਂ ਵੇਖ ਲਿਆ, ਉਹਦੇ ਵਿੱਚ ਕਮੀਆਂ ਕਈ ਸੀ, ਪਰ ਜਿਹੜੀ ਆਹ ਹੈ, ਇਹ ਕਮੀਆਂ ਹੁਣ ਪੂਰੀਆਂ ਕਰਾਂਗੇ। ਏਸੀ ਨੂੰ ਮੈਂ ਕਿਹਾ ਮੈਨੂੰ ਤਾਂ ਠੰਡ ਲੱਗ ਗਈ, ਕਿਤੇ ਏਸੀ ਨੂੰ ਨਾ ਲੱਗ ਜੇ। ਏਸੀ ਦੇ ਕੱਪੜੇ ਪਵਾ ਰਿਹਾ ਇਸ ਕਰਕੇ।
ਆ ਚੱਕ ਦੋ।
ਬਾਕੀ ਦੋ ਤਿੰਨਾਂ ਦਿਨਾਂ ਚ ਆਪਣੀ ਬਾਬਾ ਜੀ ਰਿਦਮ ਜੀ ਬਣ ਜੂਗੀ ਹੈ ਨਾ। ਦੋ ਤਿੰਨਾਂ ਦਿਨਾਂ ਚ ਆਪਾਂ ਨੂੰ ਜਿਵੇਂ ਕੰਮ ਦੀ ਚਾਲ ਬਣਾਈ ਨਾ, ਉਵੇਂ ਵਲੌਗ ਦੀ ਵੀ ਚਾਲ ਬਣ ਜੂ ਇੱਕ ਤਰ੍ਹਾਂ ਨਾਲ।
ਬਣ ਜੂਗੀ, ਬਣ ਜੂਗੀ ਭਾਈ ਪਿਆਰਿਓ, ਪਿਆਰਿਓ ਬਣ ਜੂਗੀ।
ਫੇਰ ਆਪਾਂ ਸਹੀ ਬਣਾ ਲਿਆ ਕਰਾਂਗੇ।
ਇਹਦਾ ਹੁਣ ਮੈਨੂੰ ਐਂ ਦੱਸੋ, ਆਹ ਤਾਂ ਉੱਪਰੋਂ ਤਾਂ ਦਿੱਤਾ ਢਾਕ ਆਪਾਂ, ਉਹ ਝੱਗਾ ਲਿਆ ਫੜ ਕੇ ਭੱਜ ਕੇ ਮੰਜੇ ਤੇ ਪਿਆ ਜਿਹੜਾ ਥੱਲੇ। ਹਾਂ, ਨਵਾਂ ਨਵਾਂ ਪੈਂਟ ਕੋਟ ਹੈ ਇਹਦਾ।
ਝੱਗਾ ਬਿਲਕੁਲ ਨਵਾਂ ਝੱਗਾ,
ਹਾਂ, ਪੈਂਟ ਕੋਟ ਹੈ ਏਸੀ ਦਾ, ਏਸੀ ਨੇ ਵਿਆਹ ਜਾਣਾ ਭਾਈ, ਪੈਂਟ ਕੋਟ ਹੈ। ਹੁਣ ਠੰਡ ਠੰਡ ਇਹ ਨਹੀਂ ਮੁੜਦਾ। ਇਹ ਚੱਲਿਆ ਕੈਨੇਡਾ ਤੇ ਇਹਦੇ ਹੁਣ ਲੀੜੇ ਪੈਕ ਕਰੀ ਜਾਂਦੇ ਆ ਅਸੀਂ।
ਬਿਲਕੁਲ ਨਾ। ਹਾਂ
ਏਸੀ ਸਾਡਾ ਚੱਲਿਆ ਕੈਨੇਡਾ। ਏਸੀ ਜਾਇਆ ਤੂੰ ਹੈ ਹੋਰ ਬਰਫ ਵਾਲੇ ਥਾਂ ਘੁੰਮ ਘਾਮਾ, ਹੁਣ ਨਹੀਂ ਤੇ ਲੋੜ ਆ ਏਸੀ।
ਹਾਂ, ਤੈਨੂੰ ਗਰਮੀ ਚ ਵੇਖਾਂਗੇ ਹੁਣ।
ਹਾਂ, ਤੈਨੂੰ ਵੀਜ਼ਾ ਦੇਤਾ ਅਸੀਂ।
ਉਦੋਂ ਤੱਕ ਤੰਦਰੁਸਤ ਰਹੀਂ, ਬਿਮਾਰ ਨਾ ਹੋ ਜਾਈਂ। ਥੱਲੇ ਦੀ ਭੇਜੋ ਜੀ ਆ ਰੱਸੀ।
ਆ ਲਓ ਜੀ।
ਓਹੋ, ਮੈਂ ਤਾਂ ਰੱਸੀ ਤੋੜਤੀ ਜੀ।
ਜਾ ਯਾਰ ਤੂੰ ਤਾਂ ਯਾਰ ਮਾਸਟਰ ਯਾਰ ਜਮਾਂ ਹੀ ਕੰਮ ਖਰਾਬ ਕਰਤਾ ਯਾਰ।
ਰੱਸੀ ਹੱਥ 'ਚ ਆ ਗਈ ਰੱਸੀ।
ਉਹ ਘਰ ਫੜ, ਉਹ ਹੁਣ ਰੱਸੀ ਫੜ, ਫੜ।
ਇਹ ਸਹੀ ਨਹੀਂ ਲਾਈ ਜੀ।
ਆਈ ਬੰਨੀ ਜਾਊ ਇਹ। ਸਹੀ ਨਹੀਂ ਲੈ।
ਆ ਫੜਾ ਤਣੀ ਫੜਾ,
ਕਿਹੜੀ ਲਿਆਓ ਫੜਾਓ।
ਮੈਨੂੰ ਫੜਾ ਰੱਸੀ ਫੜਾ, ਰੱਸੀ
ਲਓ ਜੀ,
ਆ ਲੋ।
ਫੜਾ।
ਸਾਰੇ ਯਾਰ ਇੱਧਰ ਦੀ।
ਖੜ ਜਾ ਇੱਧਰ ਆ, ਖੜ ਜਾ। ਰੱਸੀ ਪੱਟਤੀ ਪਤੰਦਰ ਨੇ ਤਾਂ।
ਉਹ ਆ ਵੀ ਵੜਦੀ, ਆ ਵੀ ਫੱਟਦੀ।
ਓਏ ਆ ਵੀ ਪੜਦੀ ਗਈ। ਉਹ ਬਾਬਾ ਮੈਂ ਵੇਂਦਾ ਸੀਗਾ, ਉਹ ਮੈਂ ਵੇਂਦਾ ਸੀ ਬਾਬਾ ਵੀ ਕਿਵੇਂ ਉਹ ਆ ਕੰਮ।
ਓਏ ਹੈ ਹੀ ਊਈਂ ਆ,
ਕੰਮ
ਉਹ ਊਈਂ ਆ ਭਰਾਵਾ,
ਰੱਸੀਆਂ ਹੀ ਪੱਟੀ ਜਾਂਦੇ ਆ।
ਓਏ ਊਈਂ ਆ ਯਾਰ, ਪੱਟੀ
ਆਈ ਲਾ ਦੋ
ਉਵੇਂ ਆ ਨਹੀਂ
ਜਾਂਦੇ ਆ।
ਤਰਪਾਲ ਜੀ, ਕਿਤੇ ਨਹੀਂ ਜਾਂਦੀ ਇਹ।
ਲੋਟ ਹੋਣਾ। ਵਾਹ ਹੀ ਲਾ ਦੋ ਬਸ, ਸਹੀ ਹੈ ਜੀ।
ਆਈ ਲਾ ਦੇ ਭਰਾਵਾ, ਇਹਦਾ ਦੂਜਾ ਰੱਸਾ ਲਿਆ ਕੇ ਪਾ ਦਿੰਨੇ ਉੱਤੋਂ ਦੀ।
ਇਹ ਕੰਪਨੀ ਨੂੰ
ਦੋਨੇ ਤਿੰਨੇ ਵੱਟਤੀਆਂ।
ਆਹ ਕੰਪਨੀ ਵਾਲਿਆਂ ਦਾ ਦੇਖ ਲਓ ਜੀ, ਲਓ ਆ ਲਓ, ਆਹ ਕਿਹੜੀ ਕੰਪਨੀ ਹੈ ਦਿਖਾ ਦੇ ਭਰਾਵਾ।
ਲਾਂਭਾ ਭਾਈ। ਹਾਂ, ਲਾਂਭਾ ਲਾਂਭਾ ਇਹ।
ਆ ਲੈ
ਬਸ।
GURU Guru ISHMA ਗੁਰੂ ਸਾਮਾ, ਇਹਨੂੰ ਨਹੀਂ ਲੈਣਾ ਆਪਾਂ, ਬੇਕਾਰ। ਆਹ ਦੇਖ ਲਓ, ਆਹ ਰੱਸੀਆਂ ਚਾਰ ਚਾਰ ਵੀ ਟੁੱਟੀ ਜਾਂਦੀਆਂ। ਲਓ ਕੀ ਕਰੀਏ ਯਾਰ, ਕਿੱਦਾਂ ਦਾ ਕਰਨਾ ਪਿਆ ਇਹ, ਕੀ ਕਰਦੇ ਪਏ ਹੋ?
ਹਾਂ ਵੀ ਕਿੰਨਾ ਕੁ ਟਾਈਮ ਲੱਗਦਾ ਬਾਬਾ ਜੀ?
ਹਾਂਜੀ, ਆਲਣ ਪਾਇਆ ਪਿਆ ਸਾਗ ਚ ਪਿਆਰਿਓ, ਆਲਣ ਪਕਾ ਰਹੇ ਆ।
ਤੜਕੇ ਵਾਲਾ ਪ੍ਰੋਜੈਕਟ ਵੀ ਆਪਣਾ ਰੈਡੀ ਹੈ ਇੱਧਰ।
ਜੇ ਮੈਨੂੰ ਬੁਲਾਉਣਾ ਹੁੰਦਾ ਨਾ, ਮੈਨੂੰ ਦੱਸ ਦਿਆ ਕਰੋ, ਫਿਰ ਮੈਂ ਮੂੰਹ ਬੰਨਣਾ ਹੁੰਦਾ ਸਾਗ ਕੋਲੇ। ਚੰਗਾ, ਕਈ ਵਾਰਾਂ ਬੰਦੇ ਤੋਂ ਬੋਲਦੇ ਆ, ਕਈ ਵਾਰੀ ਯਾਰ ਕੋਈ ਮੂੰਹ ਤੋਂ ਥੁੱਕ ਥੱਕ ਡਿੱਗ ਪਏ, ਬਹੁਤ ਵੱਡਾ ਪਾਪ ਹੁੰਦਾ ਇਹ। ਬੜਾ ਸੰਭਾਲ ਕੇ ਕੰਮ ਕਰਦੇ ਆ ਆਪਾਂ, ਕੰਮ ਕਰਦੇ ਆ ਜੇ ਬੰਦੇ ਕੋਲੋਂ ਇਹੋ ਜਿਹੀ ਗਲਤੀ ਹੋ ਜੇ।
ਸਮੈਲ ਫੋਨ ਨੂੰ ਚੜੀ ਜਾਂਦੀ ਆ।
ਹਾਂ, ਵੇਖੀ ਕਿਤੇ ਇਹ ਕਿਹੜਾ ਫੋਨ ਹੈ? ਆਈਫੋਨ ਹੈ।
ਹਾਂ।
ਇਹ ਨਾ ਘਰੇ ਆ ਜਾਣਾ ਆਪਣੇ ਸਾਗ ਖਾਣ, ਬਾਹਰ ਚ ਨਾ ਖੜੇ ਹੋਣ, ਫੋਨ ਬਿੱਲਾਂ ਵਜਾਈ ਜਾਂਦੇ ਹੋਣ ਓਏ। ਹੈਂ, ਕਿਹੜਾ ਭਾਈ? ਮੈਂ 16, ਮੈਂ 15, ਮੈਂ 14, ਮੈਂ 12, 11 ਵਾਲੇ ਨੂੰ ਕਹਾਂਗੇ ਪਰਾਂ ਬੈਠ,
ਤੂੰ ਪੁਰਾਣਾ ਹੋ ਗਿਆ।
ਤੂੰ ਬਹੁਤ ਪੁਰਾਣਾ ਹੋ ਗਿਆ ਭਾਈ, ਤੂੰ ਸਾਗ ਖਾ ਖਾ ਕੇ ਪਏ।
ਤੜਕਾ ਚ ਮੈਂ ਫੇਰ ਮੈਂ ਲਾਉਂਗਾ ਅੱਜ।
ਹਾਂ, ਤੂੰ ਲਾ ਦੀ ਪੁੱਤ, ਸਿਖਾ ਦਿਆਂਗੇ ਸਭ ਨੂੰ ਤੜਕੇ ਲਾਉਣੇ, ਠੀਕ ਹੈ।
ਚਲੋ।
ਅੱਜ ਇੱਕ ਵਾਰੀ ਵਿਚਾਰੀ ਰਾਣੀ ਸੁੰਦਰਾਂ ਨੂੰ ਇਹਨੇ ਵੀ ਜਾਣਾ ਪੇਕਿਆਂ ਨੂੰ, ਜੇ ਸਟਾਰਟ ਹੋ ਗਈ ਤਾਂ ਹੋ ਗਈ,
ਨਹੀਂ, ਜਵਾਬ ਦੇਗੀ,
ਨਹੀਂ ਧੱਕਾ।
ਧੱਕਾ।
ਗੁੱਸੇ ਹੋ ਗਈ ਬਾਬਾ।
ਚਲੋ ਮੂਹਰੇ ਵੇਖਿਓ ਮੂਹਰੇ।
ਇਹ ਹੋ ਗਈ ਗੁੱਸੇ ਵੀ ਭਾਈ ਬਾਬੇ ਨੇ ਕਾਹਤੋਂ ਕਿਹਾ ਵੀ ਜਾਣਾ ਏ।
ਲਾ ਦੋਗੇ ਕੱਲੇ? ਆ ਗਿਆ ਮੈਂ, ਇੱਕ ਮਿੰਟ। ਨਾ ਨਾ, ਲਾਤਾ। ਰੁਕ ਗਈ। ਇੱਕ ਮਿੰਟ, ਇੱਕ ਮਿੰਟ,
ਚੱਲ ਚੱਲ, ਭਾਜਾ ਭਾਜਾ ਭਾਜਾ, ਮੈਂ ਰੋਕ ਲੈਣਾ ਗੱਡੀ।
ਆਉਣ ਦੋ। ਰੋੜ ਲਈ, ਰੁੜਦੀ ਦੀ
ਓ ਇਹ ਚੱਲ ਬਾਬਾ ਹੇ।
ਰੁੜਦੀ।
ਹਾਂ,
ਐ ਸਟਾਰਟ ਹੁੰਦੀ ਆ ਇਹ।
ਰਾਣੀ ਸੁੰਦਰਾ ਹੋ ਗਈ ਸਟਾਰਟ।
ਰਾਣੀ ਸੁੰਦਰਾ ਕਹਿ ਕੇ ਚਬਲਾਤੀ ਉਹ। ਪਹਿਲੀ ਸੈਲਫ ਚੱਕ ਲਈ, ਠੀਕ ਆ, ਨਹੀਂ ਨਹੀਂ ਹੁੰਦੀ।
ਤੂੰ ਦਾ ਕਰ ਤੂੰ ਭਜਾ ਦਿੰਦਾ ਹੈ ਨਾ। ਠੀਕ ਹੈ ਜੀ, ਤੇ ਆ ਜਾਓ ਹੁਣ ਆਪਾਂ ਲੱਸੀ ਲੈਣ ਚੱਲਦੇ ਆਂ। ਲੱਸੀ ਲੈ ਕੇ ਤੇ ਫਿਰ ਆਪਾਂ ਸਾਗ ਸੂਗ ਰੱਖ ਕੇ ਆਪਾਂ ਚੱਲਦੇ ਆਂ ਅੱਜ ਚੰਦੀ ਸੇਵਾ ਕਰਨ ਜੀ। ਤੇ ਬਿਰਧ ਆਸ਼ਰਮ ਦੇ ਵਿੱਚ ਆਪਾਂ ਲਾਵਾਂਗੇ ਰੌਣਕਾਂ ਚੱਲ ਕੇ, ਬੇਬੇ ਬਾਪੂਆਂ ਨਾਲ ਹੱਸਾਂ ਖੇਡਾਂਗੇ। ਠੀਕ ਹੈ ਜੀ, ਆ ਜਾਓ ਚੱਲੀਏ।
ਤੂੰ ਨਹੀਂ ਵਿੱਚ ਬਹਿਣਾ,
ਆਪਾਂ ਆਪਦੀ ਲਿਆਵਾਂਗੇ।
ਤੂੰ ਨਹੀਂ ਵਿੱਚ ਬਹਿਣਾ। ਚੱਲ ਅੰਦਰ, ਅੰਦਰ ਚੱਲ ਤੂੰ ਅੰਦਰ। ਓ ਯਾਰ, ਵਿੱਚ ਨਹੀਂ ਬਹਿਣਾ।
ਓਏ
ਓਏ।
ਯਾਰ ਤੂੰ ਯਾਰ ਕਿੱਧਰ ਯਾਰ, ਦੱਸ ਯਾਰ, ਐਵੇਂ ਧੱਕੇ ਨਾਲ ਹੀ ਯਾਰ, ਦੱਸ ਯਾਰ, ਬਾਬਾ ਧੱਕੇ ਨਾਲ ਆਉਂਦਾ ਯਾਰ ਇਹ।
ਓਏ ਤੂੰ ਘਰੇ ਰਹਿ, ਘਰੇ ਰਹਿ ਓਏ।
ਓਏ ਆਪਣੀ ਗੱਡੀ ਲਿਆਵਾਂਗੇ ਉਹਦੇ ਚ ਮੈਂ।
ਓਏ ਅਸੀਂ ਲੰਗਰ ਲਾਉਣ ਚੱਲੇ, ਤੂੰ ਘਰੇ ਰਹਿ ਯਾਰ। ਓ ਜਰਾ ਯਾਰ ਮੰਨ ਲਿਆ ਕਰ, ਜਵਾਕਾ ਜਿਹਾ ਯਾਰ ਇਹ।
ਇਹਨੂੰ ਸਮਝਾ, ਆਪਣੀ ਗੱਡੀ ਲਿਆਵਾਂਗੇ ਫੇਰ ਬੈਠੂਗਾ।
ਓ ਯਾਰ ਆਪਣੇ ਵਾਲੀ ਗੱਡੀ 'ਚ ਬਹਿ ਜੀ ਯਾਰ, ਤੂੰ ਉਹੀ ਗੱਲ ਯਾਰ, ਚਾਰਲੀ ਯਾਰ, ਜਵਾਕ ਹੈ ਯਾਰ ਤੂੰ।
ਇਹ ਰਾਣੀ ਸੁੰਦਰਾ ਨੇ, ਇਹ ਰਾਣੀ ਸੁੰਦਰਾ ਗੁੱਸਾ ਕਰ ਜੂਗੀ ਯਾਰ ਤੇਰਾ।
ਰਾਣੀ ਸੁਤਰਾ। ਉਰੇ ਆ, ਉਰੇ ਆ,
ਫੇਰ ਯਾਰ ਜਮੇ ਜਵਾਕਾਂ ਵਾਲੀ ਗੱਲ ਕਰੀ ਜਾਂਦਾ ਯਾਰ।
ਆ ਜਾ, ਆ ਜਾ ਅੰਦਰ, ਗੱਡੀ ਚ ਪਾਉਣਾ ਤੈਨੂੰ।
ਫੋਨ ਤਾਂ ਫੜਾ ਦੇ ਤੂੰ ਇਹਦੇ ਨਾਲ
ਚੱਲ ਚੱਲ ਚੱਲ,
ਭਾਈ ਸਾਡਾ
ਓ ਯਾਰ, ਫੋਨ ਤਾਂ ਫੜਾ ਦੇ ਯਾਰ।
ਚੱਕੋ ਚੱਕੋ ਚੱਕ।
ਗੱਡੀ ਚ ਕਹਿੰਦੇ ਬੋਲਦੇ ਨਹੀਂ। ਨਹੀਂ ਬਈ, ਓ ਬੱਲੇ, ਹੋ ਗਈ, ਹੋ ਗਈ, ਹੋ ਗਈ।
ਉਹ ਹੋ ਗਈ।
ਸਟਾਰਟ ਹੋ ਗਈ। ਠੀਕ ਹੈ ਜੀ, ਆਇਓ ਆਪਾਂ ਚੱਲੇ ਹਾਂ ਸੇਵਾ ਤੇ।
ਆਹਾ,
ਆਪਣੇ ਕੋਲੇ ਭਰਾ ਪੱਤਰਕਾਰ ਆ ਗਏ ਸੀ, ਆਪਾਂ ਲੇਟ ਹੋ ਗਏ ਤੇ ਸੇਵਾ ਵਾਸਤੇ ਬਜ਼ੁਰਗ ਆਪਣੀ ਵੇਟ ਕਰ ਰਹੇ ਹੋਣਗੇ ਤੇ ਆਪਾਂ ਚੱਲੇ ਆ। ਹੁਣ ਗੱਡੀ ਮੋੜਨਾ ਮੈਂ ਆਇਆ, ਮੈਂ ਗੱਡੀ ਮੋੜ ਕੇ ਆਇਆ, ਮੈਂ ਗੱਡੀ ਮੋੜ ਕੇ।
ਗੱਡੀ ਮੋੜ ਕੇ ਆ ਜੂ ਹੈ, ਕਿਤੇ ਉੱਥੇ ਹੀ ਨਾ ਰਹਿ ਪਿਓ।
ਨਹੀਂ ਹੁੰਦੀ ਲੱਗਦਾ ਤਾਂ ਸਟਾਰਟ।
ਬਾਏ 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 ਵੀ, ਆ ਜਾਓ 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 ਵੀ, ਲਿਆਓ ਵੀ, ਲਿਆਓ ਵੀ, ਲਿਆਓ ਵੀ, ਲਿਆਓ ਵੀ, ਲਿਆਓ ਵੀ, ਚੱਲ ਗਏ ਵੀ, ਚੱਲ ਗਏ ਵੀ, ਚਲੋ ਬਾਬਾ ਜੀ,
ਫੋਨ ਤਾਂ ਫੜ ਲੋ।
ਤੂੰ ਵੀ ਨਾਲ ਬੋਲੀ ਮੈਂ
ਚਲੋ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਏ ਸੋ ਨਿਹਾਲ, ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਲਓ ਜੀ, ਚੜ ਗਈ ਆ ਗੱਡੀ ਰੋਡ ਤੇ, ਗੱਡੀ ਰੋਡ ਤੇ।
ਆਇਆ ਮੈਂ ਗੱਡੀ ਜੋੜ ਤੇ, ਆਇਆ ਮੈਂ ਗੱਡੀ ਜੋੜ ਕੇ। ਆਹ ਲਓ ਜੀ, ਅਸੀਂ ਲੱਗੇ ਆ ਪਹੁੰਚਣ ਗੁਰਦੁਆਰਾ ਸਾਹਿਬ। ਠੀਕ ਆ ਜੀ, ਧੰਨ ਧੰਨ ਸ਼ਹੀਦ ਬਾਬਾ ਤੇਗਾ ਸਿੰਘ ਜੀ, ਪਿੰਡ ਚੰਦ ਪੁਰਾਣਾ। ਤੇ ਇੱਥੋਂ ਸਿੱਧਾ ਗੁਰਦੁਆਰਾ ਸਾਹਿਬ ਰਹਿ ਗਿਆ ਜੀ ਇੱਧਰ ਨੂੰ, ਉਹ ਉੱਥੇ ਜਾਣਾ ਆਪਾਂ। ਚਲੋ ਚੱਲਦੇ।
ਸ਼ੁਰੂ ਕਰਤੀ।
ਹਾਂ, ਸ਼ੁਰੂ ਹੋ ਗਿਆ।
ਬਾਈ ਜੀ, ਨਿਰਮਲ ਦੀ ਜੀਪ ਆਹ, ਬਿੱਲੀ ਜੀਪ ਛੋਟੀ ਨਿਰਮਲ ਦੀ ਜੀਪ ਆ। ਬਾਈ ਘੋਲਗੇ ਤੋਂ ਆਉਂਦਾ, ਦਿਖਾ ਦੇ ਉਹਦੇ ਬਾਈ ਨਿਰਮਲ ਸੇਵਾ ਕਰਾਉਣਾ। ਪੁਰਾਣੇ ਚੰਦ ਬਿਰਧ ਆਸ਼ਰਮ ਦੇ ਵਿੱਚ ਲੰਗਰ ਲੱਗਦਾ ਸ਼ੁੱਕਰਵਾਰ ਨੂੰ, ਮੱਕੀ ਦੀ ਰੋਟੀ, ਸਰੋਂ ਦਾ ਸਾਗ, ਠੀਕ ਆ। ਤੇ ਬਾਈ ਸੇਵਾ ਕਰਾਉਣ ਆਉਂਦਾ, ਨਾਲੇ ਮਾਇਆ ਦੇ ਗੱਫੇ ਭਰ ਭਰ ਕੇ ਪਾਉਂਦਾ। ਨਿਰਮਲ ਘੋਲਗੇ ਤੋਂ ਉਹਦੀ ਜੀਪ ਆ ਬਾਈ ਦੀ, ਕਾਰ ਵਰਗੀ ਜੀਪ ਆ ਬਾਈ। ਮੈਂ ਤਾਂ ਅੱਜ ਚਲਾ ਕੇ ਦੇਖੀ ਆ ਤੇ ਵੇਖ ਕਿਵੇਂ ਚੱਲਦੀ ਆ, ਨਜ਼ਾਰਾ ਹੀ ਆਦਾ। ਹਲੋ ਬਾਈ ਜੀ, ਚੰਦ ਪੁਰਾਣੇ ਆਪਣਾ ਲੰਗਰ ਲੱਗਿਆ, ਮੱਕੀ ਦੀ ਰੋਟੀ, ਸਰੋਂ ਦਾ ਸਾਗ। ਬਾਈ ਨਿਰਮਲ ਸੇਵਾ ਕਰਦਾ ਘੋਲਗੇ ਤੋਂ, ਮਾਇਆ ਦੇ ਵੀ ਗੱਫੇ ਭਰ ਭਰ ਕੇ, ਤਨੋਂ ਮਨੋਂ ਧਨੋਂ ਸਾਰੀ ਸੇਵਾ ਕਰਦਾ।
ਚੰਦ ਪੁਰਾਣਾ ਬਿਰਧ ਆਸ਼ਰਮ।
ਬਾਬਾ ਤਾਰੀ ਬਾਬਾ ਬੈਠਾ, ਤਾਰੀ ਬਾਬੇ ਨਾਲ ਗੱਲ ਕਰਾ ਦੇ।
ਨਹੀਂ ਚਾਰ। ਹਾਂਜੀ ਬਾਬਾ ਜੀ।
ਹਾਂਜੀ ਸਿਮਰਾ ਜੀ, ਕੀ ਹਾਲ ਹੈ?
ਵਧੀਆ ਵਧੀਆ ਮਹਾਰਾਜ, ਤੁਸੀਂ ਸੁਣਾਓ?
ਠੀਕ ਠਾਕ ਹੋ?
ਹਾਂਜੀ ਹਾਂ, ਚੱਲੀ ਜਾਂਦੀ ਸੇਵਾ।
ਮੈਂ ਕਹਿੰਦਾ ਆਨੰਦ ਮੰਗਲ ਆ ਬਾਈ, ਆਨੰਦ ਮੰਗਲ।
ਘਰ ਵਰਗੇ ਪ੍ਰਸ਼ਾਦੇ ਗਰਮਾ ਗਰਮ।
ਆਨੰਦ ਮੰਗਲ ਬਾਈ। ਬਾਪੂ ਇਹ ਨਾ ਸਿਮਰੇ ਟੇਢਾ ਕਰਕੇ ਬਣਾ ਇਹਨੂੰ।
ਇਹ ਜੀ ਸ਼ਹੀਦ ਬਾਬਾ ਤੇਗਾ ਸਿੰਘ ਜੀ ਬਿਰਧ ਆਸ਼ਰਮ ਚੰਦ ਪੁਰਾਣਾ, ਸਾਡਾ ਬਾਈ ਬਾਬਾ ਤਾਰੀ ਸਮਾਲਸਰ ਤੇ ਵੀਰਾਂ ਦੇ ਬਾਈ ਘੋਲੀ।
ਹਾਂ, ਹੋਰ ਜੀ ਕੀ ਹਾਲ ਚਾਲ ਹੈ? ਠੀਕ ਠਾਕ ਹੋ? ਆਪਾਂ ਪਹੁੰਚ ਗਏ ਜੀ ਬਿਰਧ ਆਸ਼ਰਮ ਦੇ ਵਿੱਚ, ਲੰਗਰ ਸ਼ੁਰੂ ਹੈ। ਇਹ ਸਾਡੇ ਸਹੀ ਮਾਂ ਪਿਓ ਹੈ ਜੀ, ਸਹੀ ਮਾਂ ਪਿਓ, ਜਿਨ੍ਹਾਂ ਨੇ ਹੁੰਦੇ ਸੁੰਦਿਆਂ ਬੱਚਿਆਂ ਨੇ ਆਪਣੇ ਮਾਂ ਪਿਓ ਘਰੋਂ ਕੱਢੇ ਆ।
ਸਹੀ ਗੱਲ ਆ ਬਾਬਾ।
ਇਹ ਵੇਖ ਲਓ, ਉਹਨਾਂ ਨੇ ਰੱਬ ਘਰੋਂ ਕੱਢ ਲਿਆ। ਠੀਕ ਹੈ, ਜਿਹੜੇ ਬੰਦੇ ਨੇ ਰੱਬ ਤੋਂ ਪਿੱਠ ਵਿਖਾਤੀ ਨਾ, ਉਹ ਬੰਦਾ ਜਹਾਨ ਤੋਂ ਦਰਕਾਰਿਆ ਗਿਆ।
ਸਹੀ ਗੱਲ ਆ।
ਇਹ ਸਮਝ ਲਿਓ ਕਿ ਤੁਸੀਂ ਲੇਖਾ ਜੋਖਾ ਦੇਣਾ ਹੈ ਤੇ ਕਿੱਥੇ ਜਾ ਕੇ ਦੇਣਾ ਹੈ, ਇਹ ਉੱਪਰ ਜਾ ਕੇ ਦੇਣਾ, ਸਾਰਾ ਕੁਝ ਦੇਣਾ ਪੈਣਾ। ਤੁਹਾਨੂੰ ਪਤਾ ਲੱਗੂਗਾ ਵੀ ਕਿਹੜੇ ਭਾਅ ਵਿਕਦੀ ਆ ਉੱਥੇ।
ਸਹੀ ਗੱਲ ਆ ਬਾਬਾ ਜੀ।
ਠੀਕ ਹੈ ਨਾ ਸਿਮਰੇ, ਇੱਥੇ ਹੀ ਆ ਬਾਈ ਕਰਨੀ ਭਰਨੀ ਬਾਈ।
ਹਾਂਜੀ, ਪੱਕੀ ਗੱਲ ਆ ਬਾਬਾ, ਪੱਕੀ ਗੱਲ ਆ ਜੀ।
ਸ਼ੁਰੂ ਕਰਤੀ।
ਹਾਂ, ਸ਼ੁਰੂ ਹੋ ਗਿਆ।
ਬਾਈ ਜੀ, ਨਿਰਮਲ ਦੀ ਜੀਪ ਆਹ, ਬਿੱਲੀ ਜੀਪ ਛੋਟੀ ਨਿਰਮਲ ਦੀ ਜੀਪ ਆ। ਬਾਈ ਘੋਲਗੇ ਤੋਂ ਆਉਂਦਾ, ਦਿਖਾ ਦੇ ਉਹਦੇ ਬਾਈ ਨਿਰਮਲ ਸੇਵਾ ਕਰਾਉਣਾ। ਪੁਰਾਣੇ ਚੰਦ ਬਿਰਧ ਆਸ਼ਰਮ ਦੇ ਵਿੱਚ ਲੰਗਰ ਲੱਗਦਾ ਸ਼ੁੱਕਰਵਾਰ ਨੂੰ, ਮੱਕੀ ਦੀ ਰੋਟੀ, ਸਰੋਂ ਦਾ ਸਾਗ, ਠੀਕ ਆ। ਤੇ ਬਾਈ ਸੇਵਾ ਕਰਾਉਣ ਆਉਂਦਾ, ਨਾਲੇ ਮਾਇਆ ਦੇ ਗੱਫੇ ਭਰ ਭਰ ਕੇ ਪਾਉਂਦਾ। ਨਿਰਮਲ ਘੋਲਗੇ ਤੋਂ ਉਹਦੀ ਜੀਪ ਆ ਬਾਈ ਦੀ, ਕਾਰ ਵਰਗੀ ਜੀਪ ਆ ਬਾਈ। ਮੈਂ ਤਾਂ ਅੱਜ ਚਲਾ ਕੇ ਦੇਖੀ ਆ ਤੇ ਵੇਖ ਕਿਵੇਂ ਚੱਲਦੀ ਆ, ਨਜ਼ਾਰਾ ਹੀ ਆਦਾ। ਹਲੋ।